ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋ ਗਿਆ, ਲੋਕ ਸੜਕਾਂ ਤੇ ਉਤਰ ਆਏ। ਜਿਸ ਤਰ੍ਹਾਂ ਦੇ ਨਾਲ ਉੱਥੇ ਘੱਟ ਗਿਣਤੀ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਭਾਰਤ ਸਰਕਾਰ ਨੇ ਵੀ ਇਸ ਮਾਮਲੇ ਦੇ ਵਿੱਚ ਆਪਣਾ ਦਖਲ ਦਿੱਤਾ ਹੈ।
ਤੇ ਸਾਰੀ ਦੁਨੀਆ ਨੂੰ ਪਤਾ ਕਿ ਕਿਵੇਂ ਉਹ ਹੋਂਦ ਵਿੱਚ ਆਏ ਸਨ। ਸੋ ਇਸ ਵੇਲੇ ਕੰਮ ਚਲਾਊ ਸਰਕਾਰ ਵੱਖ-ਵੱਖ ਥਾਵਾਂ ਦੇ ਉੱਤੇ ਅਪੀਲ ਕਰ ਰਹੀ ਹੈ, ਉੱਥੋਂ ਦੇ ਨਾਗਰਿਕ ਸ਼ਾਂਤੀ ਨਾਲ ਰਹਿਣ, ਜਿਹੜੀਆਂ ਤੋੜ ਫੋੜ ਦੀਆਂ ਘਟਨਾਵਾਂ ਹੋ ਰਹੀਆਂ ਇਹ ਤੋਂ ਪਾਸੇ ਹਟੋ, ਇਹਦੇ ਨਾਲ ਕਿਸੇ ਦਾ ਭਵਿੱਖ ਨਹੀਂ ਸੰਵਰਨਾ।
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪੈਰਿਸ ਦੇ ਵਿੱਚ ਹਾਕੀ ਦਾ ਮੈਚ ਦੇਖਣ ਵਾਸਤੇ ਜਾਣਾ ਸੀ ਤਾਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਆਗਿਆ ਨਹੀਂ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਵਿਰੋਧੀਆਂ ਨੇ ਭਾਜਪਾ ਸਰਕਾਰ ਨੂੰ ਘੇਰਿਆ। ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਵੀ ਇੱਕ ਕਾਨਫਰੰਸ ਦਾ ਹਿੱਸਾ ਬਣਨ ਜਾਣਾ ਸੀਗਾ ਵਿਦੇਸ਼, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸਤ ਹੋਰ ਵੀ ਗਰਮਾ ਗਈ।
ਜੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਆਹੀ ਕੁਝ ਹੋ ਜਾਂਦਾ ਤਾਂ ਧਰਮਿੰਦਰ ਜੀ ਲੋਕਾਂ ਨੇ ਨਿਸ਼ਾਨ ਲਾਉਣਾ ਸੀ ਨਾ, ਨਿਸ਼ਾਨਾ ਸਾਧਣਾ ਸੀ ਕਿ ਲੈ ਆ ਗਿਆ ਸੀ, ਇਹ ਤਾਂ ਪਿੰਡ ਦੇ ਵਿੱਚੋਂ ਸਭ ਤੋਂ ਕੜਵਾਂ ਬੰਦਾ ਮੰਨਿਆ ਜਾਂਦਾ ਹੈ, ਇਹਨੇ ਆਹੀ ਚੰਦ ਚਾੜਨਾ ਸੀ, ਚਾੜਿਆ ਆ, ਇੱਜ਼ਤ ਰਹੇਗੀ, ਮੁੱਖ ਮੰਤਰੀ ਸਾਹਿਬ ਨਹੀਂ ਗਏ। ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਜਾਣਾ ਸੀ ਅਮਰੀਕਾ ਦੇ ਵਿੱਚ ਇੱਕ ਕਾਨਫਰੰਸ ਦੇ ਉੱਤੇ, ਸਪੀਕਰਾਂ ਦੀ ਕਾਨਫਰੰਸ ਸੀ, ਉਹਨਾਂ ਨੂੰ ਵੀ ਆਗਿਆ ਨਹੀਂ ਮਿਲੀ। ਇਹ ਤਾਂ ਕੇਂਦਰ ਦਾ ਵਿਸ਼ੇਸ਼ ਵਿਦੇਸ਼ ਮੰਤਰਾਲਾ ਦੱਸ ਸਕਦਾ ਕਿ ਕਿਉਂ ਆਗਿਆ ਨਹੀਂ ਦਿੱਤੀ ਗਈ। ਇਹਨਾਂ ਤੇ ਕੋਈ ਖਾੜਕੂਵਾਦ ਦਾ ਕੇਸ ਸੀ।
ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਕਰਜ਼ਾ ਲਿਆ ਹੈ, ਸੱਤ ਸੌ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਚੁੱਕ ਲਿਆ ਹੈ, ਜੋ ਗਿਆਰਾਂ ਬਾਰਾਂ ਸਾਲਾਂ ਦੇ ਵਿੱਚ ਵਾਪਸ ਵੀ ਕਰਨਾ ਹੈ ਤੇ ਉਹਦਾ ਜਿਹੜਾ ਵਿਆਜ ਆ ਉਹ ਵੀ ਕਾਫੀ ਹੋਵੇਗਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਤਾਂ ਖਜ਼ਾਨੇ ਭਰੇ ਪਏ ਨੇ, ਇਹਨਾਂ ਨੂੰ ਤਾਂ ਸਰਕਾਰ ਚਲਾਉਣੋਂ ਨਹੀਂ ਆਈ। ਕਦੇ ਠੰਡੇ ਮਨ ਨਾਲ ਬੈਠ ਕੇ ਦੋ ਗੜਵੀਆਂ ਸਿਰ 'ਚ ਪਾਣੀ ਦੀਆਂ ਪਾ ਕੇ ਸੋਚਿਆ ਕਿ ਉਹਨਾਂ ਨੇ ਕਰਜ਼ਾ ਕਿੰਨਾ ਚੜਾਇਆ, ਘੱਟ ਉਹ ਵੀ ਨਹੀਂ ਰਹੇ, ਪਰ ਤੁਹਾਡੀ ਸਪੀਡ ਉਹਨਾਂ ਨਾਲੋਂ ਦੁੱਗਣੀ ਹੈ।
ਹੂੰ
ਨਾ ਮਾਤਰ ਕਰਜ਼ਾ ਹੁੰਦਾ ਸੀ ਪੰਜਾਬ ਦੇ ਸਿਰ, ਉਦੋਂ ਪੰਜਾਬ ਦੀ ਪੋਜੀਸ਼ਨ ਕੀ ਸੀ, ਅੱਜ ਕੀ ਹੈ? ਸਿਆਸਤਦਾਨਾਂ ਦੀ ਪੋਜੀਸ਼ਨ ਕੀ ਸੀ, ਅੱਜ ਉਹਨਾਂ ਦੇ ਖਜ਼ਾਨੇ ਦੀਆਂ ਗੋਗੜਾਂ ਮੋਟੀਆਂ ਹੋ ਹੋ ਕੇ ਪਾਟਣ ਨੂੰ ਆਈਆਂ ਨੇ ਤੇ ਪੰਜਾਬ ਦਾ ਖਜ਼ਾਨਾ ਸੁੰਗੜਦਾ ਜਾ ਰਿਹਾ ਹੈ।
ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਸਿੱਟ ਨੇ ਸਮਨ ਕੀਤੇ, ਪਿੱਛੇ ਜਿਹੇ ਤੋਂ ਲਗਾਤਾਰ ਆਉਂਦੇ ਵੀ ਰਹੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇਹਨਾਂ ਸਮਨਾਂ ਨੂੰ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ। ਹਾਈ ਕੋਰਟ ਨੇ ਸਮਨਾਂ ਤੇ ਰੋਕ ਲਗਾਤੀ, ਪਰ ਇਹਦੇ ਬਾਵਜੂਦ ਦੁਬਾਰਾ ਫਿਰ ਸਮਨ ਪਹੁੰਚ ਗਏ। ਤਾਂ ਨਿਸ਼ਾਨੇ ਉਹਨਾਂ ਨੇ ਸਿੱਧੇ ਪੰਜਾਬ ਸਰਕਾਰ ਦੇ ਉੱਤੇ ਸਾਧ ਦਿੱਤੇ। ਕਹਿੰਦੇ ਜੀ ਲਾਰੈਂਸ ਬਿਸ਼ਨੋਈ ਵਰਗੇ ਨੇ ਜਿਹੜੇ, ਉਹਨਾਂ ਤੋਂ ਇੰਨੀ ਕੋਈ ਵੀ ਬਰੀਕੀ ਦੇ ਨਾਲ ਪੁੱਛਗਿੱਛ ਨਹੀਂ ਹੁੰਦੀ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਤੇ ਮੇਰੇ ਵਰਗਿਆਂ ਨੂੰ ਕਹਿੰਦੇ ਇਹ ਸੰਮਨ ਤੇ ਸੰਮਨ ਭੇਜ ਰਹੇ ਨੇ।
ਦੇਖੋ, ਇਸ ਵਾਰ ਵੀ ਆਏ ਆਏ ਮੈਨੂੰ ਤਾਂ ਐਵੇਂ ਲੱਗਦਾ ਜਿਵੇਂ ਚਾਹ ਦਾ ਕੱਪ ਪੀ ਕੇ ਮੁੜ ਗਏ।
ਹੂੰ
ਸਾਰੀਆਂ ਦੁਨੀਆ ਨੂੰ ਪਤਾ ਕਿ ਇਹ ਜਿਹੜਾ ਮਾਮਲਾ ਹੈ, ਬਿਕਰਮ ਸਿੰਘ ਮਜੀਠੀਆ ਦੇ ਮੁਤਾਬਕ ਕਹਿੰਦਾ ਜੀ ਇਹ ਤਾਂ ਸਿਰਫ ਸਿਆਸੀ ਹੈ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਕਿ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਦੇਸ਼ ਦੇ ਵਿੱਚ, ਰਾਜਨੀਤੀ ਦੇ ਵਿੱਚ ਤੇ ਦੁਨੀਆ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਈ ਵੱਡੀਆਂ ਅਪਡੇਟਸ ਨੇ ਇਸ ਹਫ਼ਤੇ ਦੇ ਦੌਰਾਨ ਦੀਆਂ ਤੇ ਸਭ ਤੋਂ ਜਿਹੜੀ ਵੱਡੀ ਅਪਡੇਟ ਹੈ ਉਹ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋ ਗਿਆ, ਲੋਕ ਸੜਕਾਂ ਤੇ ਉਤਰ ਆਏ। ਮਾਮਲਾ ਰਿਜ਼ਰਵੇਸ਼ਨ ਦੇ ਨਾਲ ਜੁੜਿਆ ਹੋਇਆ ਸੀਗਾ, ਰਾਖਵੇਂਕਰਨ ਦੇ ਨਾਲ, ਤੇ ਉਹ ਮਾਮਲਾ ਹੌਲੀ-ਹੌਲੀ ਸਰਕਾਰ ਨੂੰ ਲੈ ਕੇ ਬਹਿ ਗਿਆ। ਉੱਥੋਂ ਦੀ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡਣਾ ਪਿਆ। ਨਵਾਂ ਪ੍ਰਧਾਨ ਮੰਤਰੀ ਆਪਣਾ ਅਹੁਦਾ ਸੰਭਾਲ ਚੁੱਕਿਆ ਹੈ। ਕਈ ਹੋਰ ਵੀ ਅਸਤੀਫਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਜਿਸ ਤਰ੍ਹਾਂ ਦੇ ਨਾਲ ਉੱਥੇ ਘੱਟ ਗਿਣਤੀ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੋ ਰਹੇ ਨੇ। ਭਾਰਤ ਸਰਕਾਰ ਨੇ ਵੀ ਇਸ ਮਾਮਲੇ ਦੇ ਵਿੱਚ ਆਪਣਾ ਦਖਲ ਦਿੱਤਾ ਹੈ।
ਦੇਖੋ, ਲੰਬੇ ਸਮੇਂ ਤੋਂ ਚੱਲ ਰਿਹਾ ਸੀ ਜਿਹੜਾ ਰਾਖਵੇਂਕਰਨ ਦਾ ਮਾਮਲਾ ਹੈ, ਕਦੇ ਬੰਦ ਕਰਤਾ, ਕਦੇ ਘਟਾਤਾ, ਕਦੇ ਕੁਛ ਕਰਤਾ। ਉਹ ਸੀ ਸੁਤੰਤਰਤਾ ਸੈਲਾਨੀਆਂ ਵਾਸਤੇ। ਬਾਅਦ ਦੇ ਵਿੱਚ ਇਹ ਸ਼ਾਇਦ ਤੀਹ ਪਰਸੈਂਟ ਹੁੰਦਾ ਸੀ, ਕਿਸੇ ਵੇਲੇ ਘਟਾ ਕੇ ਅੱਠ ਪਰਸੈਂਟ ਕਰਤਾ। ਉਹਦੇ ਵਿੱਚ ਵਿਦਿਆਰਥੀਆਂ ਨੇ ਰੌਲਾ ਪਾ ਲਿਆ। ਤੁਹਾਨੂੰ ਵੀ ਯਾਦ ਹੋਵੇਗਾ ਜਦੋਂ ਇੱਥੇ ਵੀਪੀ ਸਿੰਘ ਦੀ ਸਰਕਾਰ ਆਈ ਸੀ ਤਾਂ ਮੰਡਲ ਕਮਿਸ਼ਨ ਬਣਿਆ ਸੀ ਇੱਕ। ਉਦੋਂ ਵੀ ਵਿਦਿਆਰਥੀਆਂ ਦੇ ਵਿੱਚ ਤੁਰ ਮਤਲਬ ਜਿਹੜੇ ਆਮ ਵਿਦਿਆਰਥੀ ਸੁੱਖ ਸ਼ਾਂਤੀ ਨਾਲ ਪੜ੍ਹ ਰਹੇ ਸੀ। ਇਹ ਸਿਆਸਤਦਾਨ ਆਪਦੀ ਕੜ੍ਹੀ ਘੋਲਣੋਂ ਨਹੀਂ ਹਟਦੇ, ਉਹਨਾਂ ਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਸਾਨੂੰ ਵੱਧ ਫਾਇਦਾ ਹੋ ਸਕਦਾ ਤੇ ਉਹ ਕਰ ਦਿੰਦੇ ਆ। ਅੱਗੇ ਆ ਜਾਓ, ਜਦੋਂ ਉੱਥੇ ਤਖਤਾ ਪਲਟਿਆ ਤਾਂ ਹੁਣ ਉੱਥੇ ਕੰਮ ਚਲਾਊ ਸਰਕਾਰ ਬਣਾਈ ਗਈ ਹੈ, ਮੁਹੰਮਦ ਯੂਨਸ ਸਾਹਿਬ ਜਿਹੜੇ ਕਿ ਨੋਬਲ ਪ੍ਰਾਈਜ਼ ਵਿਜੇਤਾ ਨੇ। ਉਦੋਂ ਬਾਅਦ ਉੱਥੇ ਉਹਨਾਂ ਦੇ ਮੁੱਖ ਜੱਜ ਵੀ ਬਦਲਤੇ, ਉਹਨਾਂ ਦੇ ਬੈਂਕ ਆਫ ਗਵਰਨਰ ਵੀ ਬਦਲਤੇ ਤੇ ਹੋਰ ਬਦਲਾਅ ਵਾਲਾ ਕੰਮ ਵੀ ਚੱਲ ਰਿਹਾ ਹੈ। ਤੇ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਸੀ ਬੀਬੀ ਸ਼ੇਖ ਹਸੀਨਾ, ਉਹ ਹਾਲ ਦੀ ਘੜੀ ਤਾਂ ਭਾਰਤ ਦੇ ਵਿੱਚ ਹੈ। ਉਹਨੇ ਕਈ ਮੁਲਕਾਂ ਤੋਂ ਰਾਜਨੀਤਿਕ ਪਨਾਹ ਲੈਣ ਦੀ ਗੱਲ ਕੀਤੀ।
ਪਰ ਗੱਲ ਕਿਸੇ ਸਿਰੇ ਲੱਗੀ ਨਹੀਂ। ਉਹਨਾਂ ਦਾ ਪੁੱਤਰ ਅਮਰੀਕਾ 'ਚ ਰਹਿੰਦਾ, ਫਰਾਂਸ ਤੋਂ ਵੀ, ਹੋਰ ਕਈ ਥਾਵਾਂ ਤੋਂ ਉਹਨਾਂ ਨੇ ਉਹ ਰਾਜਨੀਤਿਕ ਪਨਾਹ ਮੰਗੀ ਹੈ ਤੇ ਸਾਰੀ ਦੁਨੀਆ ਨੂੰ ਪਤਾ ਕਿ ਕਿਵੇਂ ਉਹ ਹੋਂਦ ਵਿੱਚ ਆਏ ਸਨ। ਸੋ ਇਸ ਵੇਲੇ ਕੰਮ ਚਲਾਊ ਸਰਕਾਰ ਵੱਖ-ਵੱਖ ਥਾਵਾਂ ਦੇ ਉੱਤੇ ਅਪੀਲ ਕਰ ਰਹੀ ਹੈ ਕਿ ਤੁਸੀਂ ਹਿੰਸਾ ਛੱਡੋ, ਆਓ ਆਪਾਂ ਰਲ ਮਿਲ ਕੇ ਇਹਨੂੰ ਮਸਲੇ ਨੂੰ ਹੱਲ ਕਰੀਏ। ਭਾਰਤ ਵਾਲੇ ਪਾਸੇ ਵੀ ਬਹੁਤ ਸਾਰੇ ਬੰਗਲਾਦੇਸ਼ ਵਾਲੇ ਘੁਸਪੈਠ ਦੀ ਫਿਰਾਕ ਦੇ ਵਿੱਚ ਨੇ, ਖਾਸ ਕਰ ਪੱਛਮੀ ਬੰਗਾਲ 'ਚ। ਇਸ ਦੀ ਫਿਕਰਮੰਦੀ ਭਾਰਤ ਨੂੰ ਵੀ ਹੋਣੀ ਚਾਹੀਦੀ ਹੈ। ਦੂਜਾ, ਭਾਰਤ ਦੇ ਆਂਢੀ ਗੁਆਂਢੀ ਜਿੰਨੇ ਮੁਲਕ ਨੇ, ਸਭ ਤੋਂ ਵੱਧ ਜੇ ਕੋਈ ਹਮਾਇਤੀ ਸੀ ਸਾਡਾ, ਉਹ ਬੰਗਲਾਦੇਸ਼ ਸੀ। ਪਰ ਸਿਆਸਤਦਾਨ ਕੋਈ ਨਾ ਕੋਈ ਆਪਣੀ ਸਿਆਸੀ ਕਿੜ ਕੱਢਦੇ ਰਹਿੰਦੇ ਆ। ਅਸੀਂ ਤਾਂ ਇਹੋ ਹੀ ਕਹਾਂਗੇ ਪਾਕ ਇਹਦੇ 'ਚ ਬੰਗਲਾਦੇਸ਼ ਦੇ ਵਿੱਚ ਸ਼ਾਂਤੀ ਆਵੇ, ਉੱਥੋਂ ਦੇ ਨਾਗਰਿਕ ਸ਼ਾਂਤੀ ਨਾਲ ਰਹਿਣ, ਜਿਹੜੀਆਂ ਤੋੜ ਫੋੜ ਦੀਆਂ ਘਟਨਾਵਾਂ ਹੋ ਰਹੀਆਂ ਇਹ ਤੋਂ ਪਾਸੇ ਹਟੋ, ਇਹਦੇ ਨਾਲ ਕਿਸੇ ਦਾ ਭਵਿੱਖ ਨਹੀਂ ਸੰਵਰਨਾ ਤੇ ਸ਼ਾਂਤੀ ਨਾਲ ਹੀ ਸਾਰਾ ਕੁਝ ਚੱਲਦਾ ਹੈ।
ਜੀ। ਤੇ ਇੱਕ ਪਾਸੇ ਪੈਰਿਸ ਓਲੰਪਿਕਸ, ਉਹਨਾਂ ਦਾ ਸਮਾਪਨ ਸਮਾਰੋਹ ਵਾਲਾ ਦਿਨ ਵੀ ਆ ਗਿਆ ਹੈ ਤੇ ਇਸ ਤੋਂ ਇਲਾਵਾ ਕਈ ਜਿਹੜੇ ਮੈਡਲ ਨਾਮ ਕੀਤੇ ਨੇ ਸਾਡੇ ਦੇਸ਼ ਵਾਸੀਆਂ ਨੇ ਦੇਸ਼ ਵਾਸੀਆਂ ਨੇ ਜਿਨ੍ਹਾਂ ਨੇ ਅੱਗੇ ਜਾ ਕੇ ਖੇਡਾਂ ਦੇ ਵਿੱਚ ਹਿੱਸਾ ਲਿਆ, ਪਰ ਜਿੰਨੀ ਕੁ ਉਮੀਦ ਸੀਗੀ ਉਹਨਾਂ ਉਮੀਦਾਂ ਦੇ ਉੱਤੇ ਖਿਡਾਰੀ ਇਸ ਵਾਰ ਖਰੇ ਨਹੀਂ ਉਤਰ ਸਕੇ। ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪੈਰਿਸ ਦੇ ਵਿੱਚ ਹਾਕੀ ਦਾ ਮੈਚ ਦੇਖਣ ਵਾਸਤੇ ਜਾਣਾ ਸੀ ਤਾਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਆਗਿਆ ਨਹੀਂ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਵਿਰੋਧੀਆਂ ਨੇ ਭਾਜਪਾ ਸਰਕਾਰ ਨੂੰ ਘੇਰਿਆ। ਤੇ ਦੂਜੇ ਪਾਸੇ ਅਜੇ ਮਾਮਲਾ ਸ਼ਾਂਤ ਨਹੀਂ ਹੋਇਆ ਸੀਗਾ ਤਾਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਵੀ ਇੱਕ ਕਾਨਫਰੰਸ ਦਾ ਹਿੱਸਾ ਬਣਨ ਜਾਣਾ ਸੀਗਾ ਵਿਦੇਸ਼, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸਤ ਹੋਰ ਵੀ ਗਰਮਾ ਗਈ।
ਦੇਖੋ, ਮੁੱਖ ਮੰਤਰੀ ਸਾਹਿਬ ਵਿਅੰਗ ਕੱਸਦੇ ਹੁੰਦੇ ਸੀ ਕਿ ਬੰਦੇ ਦਾ ਚੋਣ ਨਿਸ਼ਾਨ ਆ ਗਿਆ ਅੰਬ।
ਹੂੰ
ਕਹਿੰਦਾ ਉਹ ਜਦੋਂ ਹਾਰ ਗਿਆ ਤੇ ਕਹਿੰਦੇ ਖੜੇ ਅੰਬ ਲੈਣ ਨੂੰ ਹੋਏ ਸੀ। ਮੁੱਖ ਮੰਤਰੀ ਸਾਹਿਬ ਉੱਥੇ ਨਾ ਗਏ। ਜੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਆਹੀ ਕੁਝ ਹੋ ਜਾਂਦਾ ਤਾਂ ਧਰਮਿੰਦਰ ਜੀ ਲੋਕਾਂ ਨੇ ਨਿਸ਼ਾਨ ਲਾਉਣਾ ਸੀ ਨਾ, ਨਿਸ਼ਾਨਾ ਸਾਧਣਾ ਸੀ ਕਿ ਲੈ ਆ ਗਿਆ ਸੀ, ਇਹ ਤਾਂ ਪਿੰਡ ਦੇ ਵਿੱਚੋਂ ਸਭ ਤੋਂ ਕੜਵਾਂ ਬੰਦਾ ਮੰਨਿਆ ਜਾਂਦਾ ਹੈ, ਇਹਨੇ ਆਹੀ ਚੰਦ ਚਾੜਨਾ ਸੀ, ਚਾੜਿਆ ਆ, ਇੱਜ਼ਤ ਰਹੇਗੀ। ਮੁੱਖ ਮੰਤਰੀ ਸਾਹਿਬ ਨਹੀਂ ਗਏ। ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਜਾਣਾ ਸੀ ਅਮਰੀਕਾ ਦੇ ਵਿੱਚ ਇੱਕ ਕਾਨਫਰੰਸ ਦੇ ਉੱਤੇ, ਸਪੀਕਰਾਂ ਦੀ ਕਾਨਫਰੰਸ ਸੀ, ਉਹਨਾਂ ਨੂੰ ਵੀ ਆਗਿਆ ਨਹੀਂ ਮਿਲੀ। ਇਹ ਤਾਂ ਕੇਂਦਰ ਦਾ ਵਿਸ਼ੇਸ਼ ਵਿਦੇਸ਼ ਮੰਤਰਾਲਾ ਦੱਸ ਸਕਦਾ ਕਿ ਕਿਉਂ ਆਗਿਆ ਨਹੀਂ ਦਿੱਤੀ ਗਈ। ਇਹਨਾਂ ਤੇ ਕੋਈ ਖਾੜਕੂਵਾਦ ਦਾ ਕੇਸ ਸੀ? ਉਹ ਜਾਣਾ ਚਾਹੁੰਦੇ ਸੀ, ਜਾਇਆ ਉਹਨਾਂ। ਸਾਡੇ ਹਾਕੀ ਦੇ ਵਿੱਚ ਬਹੁਤੇ ਖਿਡਾਰੀ ਖੇਡਦੇ ਆ। ਮੁੱਖ ਮੰਤਰੀ ਸਾਹਿਬ ਦੀ ਇੱਛਾ ਸੀ ਕਿ ਮੈਂ ਉੱਥੇ ਮੈਦਾਨ ਦੇ ਵਿੱਚ ਬੈਠ ਕੇ ਸਿੱਧਾ ਦੇਖਾਂ।
ਗੱਲ ਸਹੀ ਹੈ। ਸੋ ਉਹਨਾਂ ਨੂੰ ਐਡੇ ਵੱਡੇ ਇੱਕ ਅਰਬ ਚਾਲੀ ਕਰੋੜ ਦੇ ਭਾਰਤ ਦੇ ਵਿੱਚੋਂ ਤਗਮੇ ਆਇਆ ਛੇ ਸਿਰਫ ਛੇ, ਇਹ ਡਬਲ ਡਿਜਿਟ 'ਚ ਵੀ ਨਹੀਂ ਅਸੀਂ ਗਏ ਤੇ ਦਾਅਵੇ ਬਹੁਤ ਵੱਡੇ ਵੱਡੇ ਆ।
ਜੀ,
ਇਸੇ ਦੇ ਦੌਰਾਨ ਵਿਨੇਸ਼ ਫੋਗਾਟ ਵਾਲਾ ਮਾਮਲਾ ਵਾਪਰਿਆ, ਉਹਦਾ ਹੁਣ ਜਿਹੜੀ ਉੱਥੋਂ ਦੀ ਅਦਾਲਤ ਹੈ ਇਹਨਾਂ ਦੀ ਖੇਡਾਂ ਵਾਲਿਆਂ ਦੀ, ਉਹਨੇ ਫੈਸਲਾ ਰਾਖਵਾਂ ਰੱਖ ਲਿਆ। ਉਹ ਕਹਿੰਦੇ ਤੇਰਾਂ ਤਰੀਕ ਨੂੰ ਦੱਸਾਂਗੇ। ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਉਹਦਾ ਜਿਹੜਾ ਚਾਂਦੀ ਦਾ ਤਗਮਾ ਹੈ ਉਹ ਤਾਂ ਮੰਨਿਆ ਜਾਣਾ ਚਾਹੀਦਾ ਕਿਉਂਕਿ ਉਹਦਾ ਭਾਰ ਬਾਅਦ ਚ ਆਇਆ। ਉਹ ਜਦੋਂ ਉਹਨੂੰ ਚਾਂਦੀ ਵਾਲਾ ਲਾਈਨ ਦੇ ਵਿੱਚ, ਕਿਉਂਕਿ ਪਹਿਲੇ ਦੋ ਚ ਆ ਗਈ ਸੀ, ਇੱਕ ਤਗਮਾ ਤਾਂ ਚਾਂਦੀ ਦਾ ਮਿਲਣਾ ਚਾਹੀਦਾ। ਇਹ ਤਾਂ ਇਹਨਾਂ ਦੇ ਨਿਯਮਾਂ ਮੁਤਾਬਕ ਹੈ, ਕਿਉਂਕਿ ਹਰ ਗੇਮ ਤੋਂ ਪਹਿਲਾਂ ਸਵਾਲ ਬਹੁਤ ਉੱਠ ਰਹੇ ਨੇ। ਕਈ ਇੱਕ ਵੱਡੇ ਧਨਾਢ ਦੇ ਪਰਿਵਾਰਕ ਮੈਂਬਰ ਦਾ ਵੀ ਸਵਾਲ ਉੱਠ ਰਿਹਾ ਕਿ ਉਹ ਉੱਥੇ ਕੀ ਕਰਦੀ ਸੀ। ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਇਹ ਵੀ ਕਹਿ ਰਿਹਾ ਕਿ ਕੁਸ਼ਤੀ ਫੈਡਰੇਸ਼ਨ ਵਾਲਾ ਕੋਈ ਨਾ ਕੋਈ ਗੋਂਦਾ ਗੁੰਦਦਾ ਰਿਹਾ। ਇਸ ਲੜਕੀ ਨੂੰ ਕੁਆਲੀਫਾਈ ਕਰਨ ਵਾਸਤੇ ਵੀ ਕਾਫੀ ਸਮਾਂ ਲੱਗ ਗਿਆ ਸੀ
ਜੀ।
ਸੋ ਮੈਂ ਇਸ ਗੱਲ ਤੇ ਜਾਵਾਂ ਕਿ ਇਹ ਜਿਹੜਾ ਮਾਮਲਾ ਆਇਆ ਇਹ ਕਾਫੀ ਝੰਜੋੜਨ ਵਾਲਾ ਹੈ। ਪਤਾ ਨਹੀਂ ਵਿਨੇਸ਼ ਫੋਗਾਟ ਦਾ ਅੱਗੇ ਕੀ ਫੈਸਲਾ ਆਉਂਦਾ ਹੈ, ਪਰ ਇਸ ਵੇਲੇ ਹਰਿਆਣੇ 'ਚ ਵੋਟਾਂ ਨੇ, ਹਰਿਆਣੇ ਦੀ ਸਰਕਾਰ ਨੇ ਉਹਨੂੰ ਚਾਂਦੀ ਦੇ ਕੈਟਾਗਰੀ ਦੇ ਵਿੱਚ ਮੰਨ ਲਿਆ। ਉਹ ਗੋਲਡ ਮੈਡਲਿਸਟ ਨੂੰ ਸ਼ਾਇਦ ਦਿੰਦੇ ਆ ਪੰਜ ਕਰੋੜ, ਛੇ ਕਰੋੜ, ਤੇ ਚਾਂਦੀ ਵਾਲੇ ਨੂੰ ਚਾਰ,
ਛੇ ਕਰੋੜ, ਹੂੰ ਬ੍ਰੌਂਜ਼ ਨੂੰ ਢਾਈ।
ਹਾਂ, ਉਹ ਉਹਨਾਂ ਨੇ ਚਾਰ ਕਰੋੜ ਉਹਦੇ ਨਾਂ ਕਰਤਾ।
ਹੂੰ
ਦੇਖੋ, ਉਹਨਾਂ ਨੇ ਤਾਂ ਸਾਡੇ ਨਾਲੋਂ ਕਈ ਸਟੈਪ ਅੱਗੇ ਮਾਰ ਲਿਓ। ਸਰਬਜੀਤ ਨੂੰ ਕਹਿਤਾ ਵੀ ਡਿਪਟੀ ਡਾਇਰੈਕਟਰ ਲੱਗ ਜਾ, ਇੱਕ ਵੱਖਰੀ ਗੱਲ, ਉਹ ਕਹਿੰਦਾ ਮੈਂ ਨਹੀਂ ਲੱਗਣਾ।
ਹੂੰ
ਲੇਕਿਨ ਅਜੇ ਸਾਡੇ ਵੱਲੋਂ ਕੋਈ ਐਲਾਨ ਨਹੀਂ ਹੋਇਆ, ਸਾਡੇ ਤਾਂ ਉਹੀ ਕਰੋੜ ਕਰੋੜ ਵਾਲਾ ਹੈ ਸੋ ਮੇਰਾ ਖਿਆਲ ਹੈ ਕਿ ਬਿਹਤਰ ਤਰੀਕਾ ਤਾਂ ਇਹ ਹੈ, ਜਿਹੜੇ ਐਸਟ੍ਰੋਟਰਫ ਮੈਦਾਨ ਨੇ ਕਿੰਨੇ ਨੇ ਪੰਜਾਬ 'ਚ,
ਜੀ। ਹੂੰ
ਤੁਸੀਂ ਮਸ਼ਹੂਰੀਆਂ ਦੇ ਉੱਤੇ ਅਰਬਾਂ ਖਰਬਾਂ ਰੁਪਈਆ ਥੱਪ ਰਹੇ ਹੋ, ਉਹਦੀ ਥਾਂ ਤੇ ਆਹ ਕਰ ਦਿਓ। ਜਿਹੜਾ ਝੋਨਾ ਅਗਲੇ ਸਾਲ ਜਾ ਕੇ ਲੱਗਣਾ ਹੈ, ਉਹਦਾ ਬਿਨਾਂ ਮਤਲਬ ਤੋਂ ਲੋਕ ਮਖੌਲ ਉਡਾਉਂਦੇ ਆ, ਆਹ ਨਹਿਰ ਦਾ ਮਖੌਲ ਉਡਾਉਂਦੇ ਆ।
ਜੀ,
ਬਿਹਤਰ ਇਹ ਹੈ ਕਿ ਤੁਸੀਂ ਖਿਡਾਰੀਆਂ ਨੂੰ ਪ੍ਰਾਇਮਰੀ ਤੋਂ ਸਹੂਲਤਾਂ ਦੇਣ ਵਾਲੇ ਵਾਲੇ ਪਾਸੇ ਤੁਰੋ, ਤਾਂ ਕਿ ਜੇ ਨਰਸਰੀਆਂ ਪੈਦਾ ਹੋਣਗੀਆਂ ਉਹਨਾਂ ਵਿੱਚੋਂ ਹੀ ਵੱਡੇ ਖਿਡਾਰੀ ਪੈਦਾ ਹੁੰਦੇ ਨੇ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਕਰਜ਼ਾ ਲਿਆ ਹੈ। ਸੱਤ ਸੌ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਚੁੱਕ ਲਿਆ ਹੈ, ਜੋ ਗਿਆਰਾਂ ਬਾਰਾਂ ਸਾਲਾਂ ਦੇ ਵਿੱਚ ਵਾਪਸ ਵੀ ਕਰਨਾ ਹੈ ਤੇ ਉਹਦਾ ਜਿਹੜਾ ਵਿਆਜ ਆ ਉਹ ਵੀ ਕਾਫੀ ਹੋਵੇਗਾ। ਪਰ ਜਿਹੜੀਆਂ ਸਹੂਲਤਾਂ ਨੇ, ਇੱਕ ਤਾਂ ਮੁਫਤ ਸਫ਼ਰ ਵਾਲੀ ਬੀਬੀਆਂ ਨੂੰ, ਦੂਜਾ ਬਿਜਲੀ ਮੁਫਤ ਤੇ ਕਈ ਹੋਰ ਕੁਝ ਵੀ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਤੇ ਅਜੇ ਕਹਿੰਦੇ ਜੀ ਇੱਕ ਹਜ਼ਾਰ ਰੁਪਈਆ ਬੀਬੀਆਂ ਵਾਲਾ ਪੈਂਡਿੰਗ ਵੀ ਆ, ਉਹ ਵੀ ਅਸੀਂ ਦਿਆਂਗੇ।
ਉਹ ਗਿਆਰਾਂ ਸੌ ਚ ਦੇਣਾ, ਹੁਣ ਹਜ਼ਾਰ ਨਹੀਂ ਦੇਣਾ, ਉਹਨੂੰ ਗਿਆਰਾਂ ਸੌ ਦੇਣਾ, ਰਲ ਮਿਲ ਕੇ ਇਕਵੰਜਾ।
ਹੂੰ ਹੂੰ ਹੂੰ
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਤਾਂ ਖਜ਼ਾਨੇ ਭਰੇ ਪਏ ਨੇ, ਇਹਨਾਂ ਨੂੰ ਤਾਂ ਸਰਕਾਰ ਚਲਾਉਣੋਂ ਨਹੀਂ ਆਈ। ਕਦੇ ਠੰਡੇ ਮਨ ਨਾਲ ਬੈਠ ਕੇ ਦੋ ਗੜਵੀਆਂ ਸਿਰ 'ਚ ਪਾਣੀ ਦੀਆਂ ਪਾ ਕੇ ਸੋਚਿਆ ਕਿ ਉਹਨਾਂ ਨੇ ਕਰਜ਼ਾ ਕਿੰਨਾ ਚੜਾਇਆ, ਘੱਟੋ ਵੀ ਨਹੀਂ ਰਹੇ, ਪਰ ਤੁਹਾਡੀ ਸਪੀਡ ਉਹਨਾਂ ਨਾਲੋਂ ਦੁੱਗਣੀ ਹੈ।
ਹੂੰ
ਕਹਿੰਦੇ ਸਾਡਾ ਤਾਂ ਭਰਿਆ ਪਿਆ ਖਜ਼ਾਨਾ, ਕਾਹਦੇ ਨਾਲ? ਕਰਜ਼ੇ ਨਾਲ।
ਹੂੰ
ਬਾਲ-ਬਾਲ ਬੰਨਤਾ ਤੁਸੀਂ ਪੰਜਾਬੀਆਂ ਦਾ, ਤੇ ਕਰਜ਼ੇ ਲੈ ਕੇ ਉਜਾੜਨੇ ਆ ਮੁਫਤ ਦੀਆਂ ਰਿਉੜੀਆਂ 'ਚ, ਉਜਾੜਨੇ ਆ ਮਸ਼ਹੂਰੀਆਂ 'ਚ। ਆ ਰਹੇ ਆ ਇਹਨਾਂ ਦੇ ਸਕੂਲ ਆਫ ਐਮੀਨੈਂਸ ਦੀਆਂ, ਤੇ ਜਿਹੜੀ ਰਿਪੋਰਟ ਬਾਰਡਰ ਜ਼ੋਨ ਦੀ ਛਪੀ ਹੈ ਕਿ ਬਾਨਵੇਂ ਦੇ ਵਿੱਚੋਂ ਦੋ ਦਰਜਨ ਤੋਂ ਵੱਧ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੀ ਹੈ ਨਹੀਂ, ਇੱਕ ਇੱਕ ਅਧਿਆਪਕ ਵੀ ਖਾਲੀ ਪਏ ਨੇ। ਇਹ ਜਿਹੜੇ ਐਮੀਨੈਂਸ ਬਣਾਉਣ ਲੱਗੇ ਹੋ, ਅੱਗਾ ਦੌੜ ਪਿੱਛਾ ਚੌੜ, ਉਧਰ ਵੇਖ ਲਓ। ਤੇ ਐਮੀਨੈਂਸ ਬਣਾਏ ਕਿਹੜੇ ਨੇ? ਜਿਹੜੇ ਪਹਿਲਾਂ ਹੀ ਵਧੀਆ ਤਰੀਕੇ ਨਾਲ ਚੱਲਦੇ ਨੇ। ਸੋ ਮੈਂ ਇਸ ਮਾਮਲੇ ਦੇ ਵਿੱਚ ਆਖਾਂ ਕਿ ਜਿਹੜਾ ਚੀਜ਼ ਚੱਲਦਾ ਉਹਨੂੰ ਵਧੀਆ ਬਣਾ ਦਿਓ, ਰੱਜੇ ਪੁੱਜਿਆਂ ਨੂੰ ਹੋਰ ਰਜਾਉਣ ਦਾ ਕੋਈ ਫਾਇਦਾ ਨਹੀਂ, ਲੋੜਵੰਦਾਂ ਨੂੰ ਦਿਓ। ਜੇ ਨੀਤੀਆਂ ਅਸੀਂ ਨਾ ਸੁਧਾਰੀਆਂ ਤਾਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਪੰਜਾਬ ਬਹੁਤ ਪਿੱਛੇ ਚਲਿਆ ਗਿਆ। ਪੰਜਾਬ ਤਾਂ ਉੱਨੀ ਸੌ ਅੱਸੀ ਤੋਂ ਪਹਿਲਾਂ ਨਾ ਮਾਤਰ ਕਰਜ਼ਾ ਹੁੰਦਾ ਸੀ ਪੰਜਾਬ ਦੇ ਸਿਰ, ਉਦੋਂ ਪੰਜਾਬ ਦੀ ਪੋਜੀਸ਼ਨ ਕੀ ਸੀ, ਅੱਜ ਕੀ ਹੈ? ਸਿਆਸਤਦਾਨਾਂ ਦੀ ਪੋਜੀਸ਼ਨ ਕੀ ਸੀ, ਅੱਜ ਉਹਨਾਂ ਦੇ ਖਜ਼ਾਨੇ ਦੀਆਂ ਗੋਗੜਾਂ ਮੋਟੀਆਂ ਹੋ ਹੋ ਕੇ ਪਾਟਣ ਨੂੰ ਆਈਆਂ ਨੇ ਤੇ ਪੰਜਾਬ ਦਾ ਖਜ਼ਾਨਾ ਸੁੰਗੜਦਾ ਜਾ ਰਿਹਾ ਹੈ। ਇਹਦੇ ਬਾਰੇ ਕੌਣ ਸੋਚੂ? ਇਹ ਚੀਜ਼ ਬਹੁਤ ਵੱਡੇ ਪੱਧਰ ਦੇ ਉੱਤੇ ਜਾ ਕੇ ਵਿਚਾਰਨ ਦੀ ਗੱਲ ਹੈ। ਪੰਜਾਬ ਤਾਂ ਬਚਣਾ ਜੇ ਆਪਾਂ ਕੁਝ ਨਾ ਕੁਝ ਇਹਦਾ ਖਜ਼ਾਨਾ ਬਚਾ ਕੇ ਰੱਖਾਂਗੇ। ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਖਬਰ ਜੁੜੀ ਹੋਈ ਹੈ ਜੀ ਬਿਕਰਮ ਸਿੰਘ ਮਜੀਠੀਆ ਨਾਲ। ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਸਿੱਟ ਨੇ ਸਮਨ ਕੀਤੇ, ਪਿੱਛੇ ਜਿਹੇ ਤੋਂ ਲਗਾਤਾਰ ਆਉਂਦੇ ਵੀ ਰਹੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇਹਨਾਂ ਸਮਨਾਂ ਨੂੰ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ। ਹਾਈ ਕੋਰਟ ਨੇ ਸਮਨਾਂ ਤੇ ਰੋਕ ਲਗਾਤੀ, ਪਰ ਇਹਦੇ ਬਾਵਜੂਦ ਦੁਬਾਰਾ ਫਿਰ ਸੰਮਣ ਪਹੁੰਚ ਗਏ। ਤਾਂ ਬਿਕਰਮ ਮਜੀਠੀਆ ਨੇ ਆਪਣੀਆਂ ਹੋਰ ਪੇਸ਼ੀਆਂ ਦਾ ਹਵਾਲਾ ਦਿੱਤਾ ਤਾਂ ਤਿੰਨ ਵਾਰ ਉਹ ਨਹੀਂ ਪਹੁੰਚੇ ਤੇ ਜਦੋਂ ਹੁਣ ਉਹਨਾਂ ਨੂੰ ਦੋ ਚਾਰ ਦਿਨ ਪਹਿਲਾਂ ਸੱਦਿਆ ਗਿਆ ਤਾਂ ਪਟਿਆਲੇ ਆਏ, ਡੇਢ ਘੰਟਾ ਪੁੱਛਗਿੱਛ ਹੋਈ ਤਾਂ ਨਿਸ਼ਾਨੇ ਉਹਨਾਂ ਨੇ ਸਿੱਧੇ ਪੰਜਾਬ ਸਰਕਾਰ ਦੇ ਉੱਤੇ ਸਾਧ ਦਿੱਤੇ। ਕਹਿੰਦੇ ਜੀ ਲਾਰੈਂਸ ਬਿਸ਼ਨੋਈ ਵਰਗੇ ਨੇ ਜਿਹੜੇ, ਉਹਨਾਂ ਤੋਂ ਇੰਨੀ ਕੋਈ ਵੀ ਬਰੀਕੀ ਦੇ ਨਾਲ ਪੁੱਛਗਿੱਛ ਨਹੀਂ ਹੁੰਦੀ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਤੇ ਮੇਰੇ ਵਰਗਿਆਂ ਨੂੰ ਕਹਿੰਦੇ ਇਹ ਸੰਮਨ ਤੇ ਸੰਮਨ ਭੇਜ ਰਹੇ ਨੇ।
ਦੇਖੋ, ਇਸ ਵਾਰ ਵੀ ਆਏ ਆਏ ਮੈਨੂੰ ਤਾਂ ਐਂ ਲੱਗਦਾ ਜਿਵੇਂ ਚਾਹ ਦਾ ਕੱਪ ਪੀ ਕੇ ਮੁੜ ਗਏ।
ਹੂੰ
ਸਾਰੀਆਂ ਦੁਨੀਆ ਨੂੰ ਪਤਾ ਕਿ ਇਹ ਜਿਹੜਾ ਮਾਮਲਾ ਹੈ, ਬਿਕਰਮ ਸਿੰਘ ਮਜੀਠੀਆ ਦੇ ਮੁਤਾਬਕ ਕਹਿੰਦਾ ਜੀ ਇਹ ਤਾਂ ਸਿਰਫ ਸਿਆਸੀ ਹੈ, ਸਿਆਸੀ ਬਦਲਾਖੋਰੀਆਂ ਨੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਨਹੀਂ ਹੈ, ਬਰਾਮਦਗੀ ਹੋਈ ਹੈ, ਨਹੀਂ ਹੋਈ ਹੈ, ਅਦਾਲਤਾਂ ਦੇ ਵਿੱਚ ਸੁਣਵਾਈ ਅਧੀਨ ਨੇ, ਕੀ ਸਿੱਟ ਬਣਾ ਬਣਾ ਕੇ ਇਹਨੂੰ ਸਿੱਟ ਡਾਊਨ ਕੀਤਾ ਜਾ ਰਿਹਾ ਹੈ ਜਾਂ ਇਹਦੇ ਉੱਤੇ ਕੋਈ ਕਾਰਵਾਈ ਵੀ ਕਰਨੀ ਹੈ? ਮੈਨੂੰ ਇੰਝ ਲੱਗਦਾ ਕਿ ਅਜੇ ਤੱਕ ਤਾਂ ਇਹ ਸਿਰਫ ਸਿੱਟਾ ਹੀ ਨੇ, ਸਿੱਟਾ ਕੋਈ ਨਿਕਲਣਾ ਨਹੀਂ। ਸੋ ਜੇ ਤੁਹਾਡੇ ਕੋਲ ਹੈ, ਅਦਾਲਤ ਦੇ ਵਿੱਚ ਰੱਖੋ, ਕੇਸ ਵਿਧੀਵਤ ਸੁਣਵਾਈ ਅਧੀਨ ਹੋਵੇ। ਜੇ ਬਿਕਰਮ ਮਜੀਠੀਆ ਕਸੂਰਵਾਰ ਨਿਕਲਦੇ ਨੇ, ਅਦਾਲਤ ਉਹਨਾਂ ਨੂੰ ਸਜ਼ਾ ਦੇਵੇ। ਜੇ ਕਸੂਰਵਾਰ ਨਹੀਂ ਨਿਕਲਦੇ ਤਾਂ ਅਦਾਲਤ ਉਹਨਾਂ ਨੂੰ ਬਰੀ ਕਰ ਸਕਦੀ ਹੈ।
ਜੀ, ਤੇ ਅਗਲੀ ਖਬਰ ਦੇ ਵੱਲ ਵਧਦੇ ਹਾਂ ਜੀ। ਅਗਲੀ ਖਬਰ ਵਕਫ ਬੋਰਡ ਵਾਲਾ ਜਿਹੜਾ ਸੋਧ ਬਿੱਲ ਹੈ, ਉਹਦੇ ਉੱਤੇ ਚਰਚਾ ਛਿੜ ਗਈ ਹੈ। ਹਾਲਾਂਕਿ ਉਹਦੇ ਉੱਤੇ ਹੁਣ ਇੱਕ ਕਮੇਟੀ ਦਾ ਗਠਨ ਵੀ ਕਰ ਦਿੱਤਾ ਗਿਆ ਸੰਸਦ ਦੇ ਵਿੱਚ, ਉਹਦੇ ਤੇ ਕਾਫੀ ਗੂੰਜ ਵੀ ਪੈਂਦੀ ਨਜ਼ਰ ਆਈ, ਵਿਰੋਧੀਆਂ ਨੇ ਸਵਾਲ ਵੀ ਖੜੇ ਕੀਤੇ ਨੇ।
ਦੇਖੋ, ਉਹਦੇ ਵਿੱਚ ਵਿਰੋਧੀ ਧਿਰ ਇਹ ਕਹਿੰਦੇ ਆ ਕਿ ਇਹ ਇੱਕ ਵਿਸ਼ੇਸ਼ ਫਿਰਕੇ ਨੂੰ ਲੈ ਕੇ ਸਾਰਾ ਕੁਝ ਕੀਤਾ ਗਿਆ ਤੇ ਸਰਕਾਰ ਕਹਿੰਦੀ ਹੈ ਕਿ ਜਿਹੜਾ ਕੁਝ ਪਹਿਲਾਂ ਨਜਾਇਜ਼ ਹੋਇਆ ਅਸੀਂ ਉਹਨੂੰ ਠੀਕ ਕਰਨ ਲੱਗੇ ਹਾਂ।
ਹੂੰ ਹੂੰ
ਜਦੋਂ ਰੌਲੇ ਨੇ ਤੂਲ ਫੜ ਲਈ, ਵਿਰੋਧੀ ਧਿਰਾਂ ਇਸ ਵੇਲੇ ਉਹ ਵਿਰੋਧੀ ਧਿਰ ਨਹੀਂ ਹੈਗੀ ਜਿਹੜੀ ਉੱਨੀ ਤੋਂ ਲੈ ਕੇ ਚੌਵੀ ਤੱਕ ਸੀ ਜਾਂ ਚੌਦਾਂ ਤੋਂ ਲੈ ਕੇ ਉੱਨੀ ਤੱਕ ਸੀ।
ਹੂੰ
ਇਸ ਵਾਰ ਵਿਰੋਧੀ ਧਿਰ ਬਹੁਤ ਮਜ਼ਬੂਤ ਹੈ ਤੇ ਬਹੁ ਗਿਣਤੀ ਦੇ ਵਿੱਚ ਇਕੱਲੀ ਭਾਜਪਾ ਵੀ ਨਹੀਂ ਕਿ ਉਹ ਆਪਣੀ ਮਨਮਾਨੀ ਕਰਕੇ ਚੱਲ ਪਏ, ਜਿਵੇਂ ਪਿਛਲੀ ਵਾਰੀ ਤਿੰਨ ਸੌ ਤਿੰਨ ਸੀ, ਦੂਜਿਆਂ ਨੂੰ ਟਿੱਚ ਸਮਝਦੇ ਸੀ।
ਹੂੰ
ਅਖੀਰ ਇਸ ਗੱਲ ਤੇ ਸਹਿਮਤੀ ਬਣ ਗਈ ਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦੇ ਤੇ ਗਠਨ ਕਰਤੀ ਹੈ, ਪੰਦਰਾਂ ਉਹਦੇ ਮੈਂਬਰ ਨੇ ਤੇ ਅਗਲੇ ਸਰਦ ਰੁੱਤ ਸੈਸ਼ਨ ਤੱਕ ਇਹ ਕਮੇਟੀ ਆਪਣੀ ਰਿਪੋਰਟ ਦੇਵੇਗੀ।
ਹੂੰ
ਉਹ ਰਿਪੋਰਟ ਦੇ ਉੱਤੇ ਫੇਰ ਸੰਸਦ ਦੇ ਵਿੱਚ ਬਹਿਸ ਹੋ ਸਕਦੀ ਹੈ। ਜਿਹੜੀ ਪੰਦਰਾਂ ਮੈਂਬਰੀ ਪਾਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਹੈ, ਸਾਂਝੀ ਕਮੇਟੀ, ਉਹਨੂੰ ਵੱਖ-ਵੱਖ ਪਾਰਟੀਆਂ ਦੇ ਉਹਦੇ ਵਿੱਚ ਨੁਮਾਇੰਦੇ ਨੇ। ਦੇਖੋ ਉਹਨਾਂ ਦੀ ਸਹਿਮਤੀ ਬਣਦੀ ਹੈ ਜਾਂ ਉਹਨਾਂ ਦਾ ਅੱਡ ਅੱਡ ਹੀ ਇਹ ਸਾਰਾ ਕੁਝ ਰਹਿੰਦਾ ਹੈ।
ਹੂੰ ਜੀ। ਮਨੀਸ਼ ਸਿਸੋਦੀਆ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸੀਗੇ, ਉਹ ਵੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ, ਮਨੀ ਲਾਂਡਰਿੰਗ ਕੇਸ ਦੇ ਵਿੱਚ ਵੀ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਤੇ ਮਨੀਸ਼ ਸਿਸੋਦੀਆ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਜਿਸ ਤੋਂ ਬਾਅਦ ਉਹ ਆਪਣੇ ਘਰ ਪਰਿਵਾਰ ਦੇ ਵਿੱਚ ਰਹਿ ਰਹੇ ਨੇ। ਪਾਰਟੀ ਵਰਕਰਾਂ ਨੂੰ ਉਹਨਾਂ ਨੇ ਸੰਬੋਧਨ ਕੀਤਾ, ਸਾਰੇ ਲੀਡਰਾਂ ਨੂੰ ਮਿਲ ਰਹੇ ਨੇ ਤੇ ਹੁਣ ਉਹਨਾਂ ਨੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਕਹਿੰਦੇ ਮੇਰੇ ਮਨੋਬਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਹੈ, ਪਰ ਅਸੀਂ ਲੋਕਾਂ ਦੀਆਂ ਦੁਆਵਾਂ ਸਦਕਾ ਹਰ ਥਾਂ ਦੇ ਉੱਤੇ ਠੀਕ ਹਾਂ ਤੇ ਅਰਵਿੰਦ ਕੇਜਰੀਵਾਲ ਵੀ ਜਲਦੀ ਬਾਹਰ ਆਉਣਗੇ।
ਦੇਖੋ, ਨੌਂ ਅਗਸਤ ਨੂੰ ਉਹ ਆਏ, ਉਹਨਾਂ ਨੂੰ ਜ਼ਮਾਨਤ ਮਿਲੀ, ਬਾਹਰ ਆ ਗਏ।
ਹੂੰ
ਬਾਹਰ ਆ ਕੇ ਉਹਨਾਂ ਨੇ ਪਹਿਲਾਂ ਵਰਕਰਾਂ ਨੂੰ ਸੰਬੋਧਨ ਕੀਤਾ, ਦਫ਼ਤਰ ਦੇ ਕੰਮਕਾਜ ਵਿੱਚ ਗਏ ਤੇ ਆਪਣੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਧਰਮ ਪਤਨੀ ਲੰਬੇ ਸਮੇਂ ਤੋਂ ਇਕੱਲੇ ਸਨ, ਕਿਉਂਕਿ ਉਹਨਾਂ ਦਾ ਜਿਹੜਾ ਪੁੱਤਰ ਹੈ ਉਹ ਪੜ੍ਹਾਈ ਵਾਸਤੇ ਵਿਦੇਸ਼ਾਂ ਵਿੱਚ ਗਿਆ ਹੋਇਆ ਹੈ, ਆਪਾਂ ਕਹਿ ਸਕਦੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਕਾਫੀ ਹੱਦ ਤੱਕ ਜਿਹੜੀਆਂ ਜ਼ਮਾਨਤਾਂ ਨੇ ਉਹ, ਕਿਉਂਕਿ ਸੁਪਰੀਮ ਕੋਰਟ ਦਾ ਆਪਣਾ ਫੈਸਲਾ ਹੈ ਕਿ ਜੇ ਕੇਸ ਲੰਬੇ ਚੱਲਣੇ ਹੋਣ ਤਾਂ ਕਿਸੇ ਵੀ ਬੰਦੇ ਨੂੰ ਬਹੁਤਾ ਲੰਬਾ ਸਮਾਂ ਨਿਆਂਇਕ ਹਿਰਾਸਤ ਅਧੀਨ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਚਲੋ, ਉੱਥੇ ਕਈ ਟਿੱਪਣੀਆਂ ਹੋਰ ਵੀ ਆਈਆਂ ਆਬਕਾਰੀ ਨੀਤੀ ਦੀ ਕੇਸ ਦੇ ਵਿੱਚ ਨੇ। ਇਹ ਵੀ ਕਿਹਾ ਜਾ ਰਿਹਾ ਕਿ ਆਬਕਾਰੀ ਦੀ ਕੋਈ ਬਰਾਮਦਗੀ ਤਾਂ ਅਜੇ ਤੱਕ ਹੋਈ ਨਹੀਂ, ਤੇ ਆਬਕਾਰੀ ਉਹ ਨੀਤੀ ਜਿਹਦੇ ਦਿੱਲੀ ਤੇ ਸਵਾਲ ਉੱਠਦੇ ਆ, ਉੱਥੇ ਤਾਂ ਉਹ ਲਾਗੂ ਨਹੀਂ ਹੋਈ, ਪੰਜਾਬ ਦੇ ਵਿੱਚ ਲਾਗੂ ਕਰ ਦਿੱਤੀ ਗਈ। ਕੀ ਇਹ ਮੁੜ ਕੇ ਪੰਜਾਬ ਵਾਲੇ ਪਾਸੇ ਵੀ ਆਏਗਾ ਇਹਦਾ ਸੇਕ ਹੈ ਜਿਹੜਾ? ਸੋ ਮਨੀਸ਼ ਸਿਸੋਦੀਆ ਹੁਣ ਬਾਹਰ ਨੇ। ਲੱਗਦਾ ਇਹ ਹੈ ਕਿ ਜਿਹੜਾ ਪਹਿਲਾਂ ਸ਼ਕਤੀਆਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਕੋਲ ਸੀ, ਉਹ ਸ਼ਾਇਦ ਹੁਣ ਉਵੇਂ ਨਾ ਰਹਿਣ, ਕਿਉਂਕਿ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ ਸੀ। ਜੇ ਡਿਪਟੀ ਮੁੱਖ ਮੰਤਰੀ ਵੀ ਉਹਨਾਂ ਨੂੰ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਦੁਬਾਰਾ ਬਣਾ ਦਿੱਤਾ ਜਾਂਦਾ ਹੈ, ਤਾਂ ਫਿਰ ਰਾਸ਼ਟਰੀ ਝੰਡੇ ਦਾ ਫਹਿਰਾਉਣ ਦਾ ਕੰਮ ਵੀ ਉਹ ਕਰ ਸਕਦੇ।
ਜੀ। ਤੇ ਇੱਕ ਸਾਬਕਾ ਏਆਈਜੀ ਨੇ ਆਪਣੇ ਹੀ ਜਵਾਈ ਨੂੰ ਕੋਰਟ ਕੰਪਲੈਕਸ ਦੇ ਵਿੱਚ ਗੋਲੀ ਮਾਰ ਦਿੱਤੀ। ਇੱਕ ਤਾਂ ਸਵਾਲ ਖੜੇ ਹੋਏ ਉਸ ਕੋਰਟ ਕੰਪਲੈਕਸ ਦੀ ਸੁਰੱਖਿਆ ਨੂੰ ਲੈ ਕੇ, ਦੂਜਾ ਇਹ ਕਿ ਸਾਡੇ ਵਿੱਚ ਕਿੰਨੀ ਕੁ ਸਹਿਨਸ਼ੀਲਤਾ। ਹਾਲਾਂਕਿ ਉਸ ਏਆਈਜੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ।
ਇਹਨਾਂ ਦਾ ਨਾਮ ਹੈ ਜੀ ਮਾਲਵਿੰਦਰ ਸਿੰਘ,
ਹੂੰ
ਤੇ ਜਿਹੜਾ ਇਹਨਾਂ ਦਾ ਜਵਾਈ ਹੈ ਉਹ ਵੀ Indian revenue service I R S ਹੈ, ਹਰਪ੍ਰੀਤ ਸਿੰਘ।
ਹੂੰ
ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਬੇਟੀ ਹੈ ਉਹਨਾਂ ਦਾ ਇਹਨਾਂ ਦੇ ਨਾਲ ਵਿਆਹ ਹੋਇਆ, ਸ਼ਾਇਦ ਇਹ ਦੂਜਾ ਵਿਆਹ ਸੀ।
ਹੂੰ
ਕੁਝ ਕਾਰਨਾਂ ਕਰਕੇ ਤਕਰਾਰਾਂ ਆਪਣੇ ਪਰਿਵਾਰਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਦੀ ਵੀ ਤਕਰਾਰ ਚੱਲੀ। ਇਹ ਤਕਰਾਰ ਦੇ ਵਿੱਚ ਜਿਹੜੀ ਉੱਥੇ ਗੋਲੀ ਚੱਲ ਗਈ, ਤੁਸੀਂ ਵੀ ਸਵਾਲ ਚੁੱਕਿਆ। ਫਿਰ ਅਦਾਲਤਾਂ ਦੀ ਸੁਰੱਖਿਆ ਗਈ ਕਿੱਥੇ? ਧਰਮਿੰਦਰ ਜੀ, ਕਿਸੇ ਸੂਬੇ ਵਿੱਚ ਜੇ ਟੌਪ ਤੇ ਕੋਈ ਹੁੰਦਾ ਜਾਂ ਤਾਂ ਰਾਜਪਾਲ ਸਾਹਿਬ ਹੈ, ਮੁੱਖ ਮੰਤਰੀ।
ਹੂੰ
ਨਿਆਂਇਕ ਪ੍ਰਣਾਲੀ ਦੇ ਵਿੱਚ ਉਹਨਾਂ ਰਾਜਾਂ ਦੀਆਂ ਹਾਈ ਕੋਰਟਾਂ ਨੇ, ਉਹਨਾਂ ਰਾਜਾਂ ਦੀਆਂ ਜ਼ਿਲ੍ਹਾ ਅਦਾਲਤਾਂ ਨੇ, ਹਾਈ ਕੋਰਟ ਤਾਂ ਸਾਂਝੀ ਵੀ ਹੋ ਗਈ ਜਿਵੇਂ ਪੰਜਾਬ ਤੇ ਹਰਿਆਣਾ ਦੀ ਹੈ, ਚੰਡੀਗੜ੍ਹ ਦੀ ਵੀ ਹੈ, ਪਰ ਚੰਡੀਗੜ੍ਹ ਇਕੱਲੇ ਦੀ ਜਿਹੜੀ ਅਦਾਲਤ ਹੈ ਉੱਥੇ ਇਸ ਤਰ੍ਹਾਂ ਦਾ ਕਾਰਾ ਵਾਪਰ ਜਾਣਾ ਆਪਣੇ ਆਪ ਦੇ ਵਿੱਚ ਅਹਿਮ ਹੈ। ਮੈਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਇਹਦੇ ਤੋਂ ਬਚਣ ਦੀ ਜ਼ਰੂਰਤ ਹੈ। ਕਾਨੂੰਨ ਮੁਤਾਬਕ ਉੱਥੇ ਜਿੱਥੇ ਕਮੀਆਂ ਕਮਜ਼ੋਰੀਆਂ ਨੇ ਉਹ ਚੀਜ਼ਾਂ ਤੇ ਜਾਣਾ ਚਾਹੀਦਾ ਹੈ, ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ, ਅਦਾਲਤਾਂ ਵਿੱਚ ਵੀ ਠਾਠੂ ਚੱਲੀ ਜਾਣ। ਹੁਣ ਪਰਚਾ ਦਰਜ ਹੋ ਗਿਆ ਇਸ ਮਾਲਵਿੰਦਰ ਸਿੰਘ ਤੇ, ਇਹ ਅਦਾਲਤ ਦੇ ਵਿੱਚ ਹੋਇਆ, ਸਾਰਾ ਕੁਝ ਹੋਇਆ।
ਹੂੰ
ਕਿੰਨਾ ਚਿਰ ਇਸ ਤਰ੍ਹਾਂ ਦਾ ਕੇਸ ਮਿਸਾਲੀ ਹੋਣਾ ਚਾਹੀਦਾ ਤੇ ਇਹ ਫਾਸਟ ਟਰੈਕ ਹਵਾਲੇ ਹੋਣਾ ਚਾਹੀਦਾ।
ਜੀ ਬਿਲਕੁਲ ਜੀ। ਤੇ ਸਮਾਂ ਦੋ ਤਿੰਨ ਮਿੰਟ ਦਾ ਬਾਕੀ ਹੈ ਜੀ। ਉਹਦੇ ਵਿੱਚ ਇੱਕ ਤਾਂ ਇਹ ਕਿ ਪੰਜਾਬ ਭਰ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ, ਇੱਕ ਤਾਂ ਪੰਦਰਾਂ ਅਗਸਤ ਦਾ ਦਿਹਾੜਾ ਨਜ਼ਦੀਕ ਆ ਰਿਹਾ ਹੈ, ਕਾਫੀ ਰਿਕਵਰ ਵੀ ਹੋਇਆ, ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਤੇ ਦੂਜੇ ਪਾਸੇ ਇੱਕ ਡਰੱਗ ਇੰਸਪੈਕਟਰ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ। ਕਰੋੜਾਂ ਰੁਪਏ ਦੀ ਉਹਦੀ ਸੰਪਤੀ, ਕਰੋੜਾਂ ਰੁਪਏ, ਕਾਫੀ ਕੁਝ ਚੁੱਕੀ ਫਿਰਦਾ ਸੀ।
ਕਰੋੜਾਂ ਜੀ, ਐਂ ਲੱਗਦਾ ਵੀ ਜਿਵੇਂ ਪੰਜ ਸੱਤ ਰੁਪਈਏ ਵਰਗੇ ਹੈ ਸੋਨਾ।
ਹੂੰ
ਔਰ ਪਤਾ ਪੰਜਾਬ ਦੇ ਵਿੱਚ ਇੱਕ ਇੱਕ ਡਰੱਗ ਇੰਸਪੈਕਟਰ ਕੋਲੇ ਕਈ ਕਈ ਜ਼ਿਲ੍ਹੇ ਨੇ। ਇਹ ਤਾਂ ਕਹਿੰਦੇ ਡਰੱਗ ਜਿਹੜੀ ਫੈਕਟਰੀ 'ਚ ਬਣਦੀ ਹੈ ਉਹਦਾ ਵੀ ਹਿੱਸੇਦਾਰ ਸੀ, ਨਾ ਆਇਆ ਤਾਂ ਸ਼ੀਸ਼ਨ ਮਿੱਤਲ।
ਹੂੰ ਹੂੰ
ਫਿਰ ਐਸਟੀਐਫ ਦੀ ਟੀਮ ਨੇ ਇਹਨਾਂ ਤੇ ਛਾਪਾ ਮਾਰਿਆ, ਇਹਦੇ ਜਿਹੜੀਆਂ ਜਾਇਦਾਦਾਂ ਨੇ ਉਹ ਕਰੋੜਾਂ ਦੇ ਵਿੱਚ ਨੇ,
ਹੂੰ
ਤੇ ਕਹਿੰਦੇ ਹੋ ਤੁਸੀਂ ਪੰਜਾਬ ਦੇ ਵਿੱਚ ਡਰੱਗ ਖਤਮ ਕਰਾਂਗੇ, ਤਾਂ ਜਿਨ੍ਹਾਂ ਦਾ ਕੰਮ ਡਰੱਗ ਖਤਮ ਕਰਨਾ ਹੈ, ਜੇ ਪੰਜ ਜ਼ਿਲ੍ਹੇ ਵੀ ਹੋਣ ਇੱਕ ਬੰਦੇ ਕੋਲੇ, ਤਿੰਨ ਵੀ ਹੋਣ, ਕਿੰਨੀਆਂ ਦੁਕਾਨਾਂ ਨੇ ਧਰਮਿੰਦਰ ਜੀ ਇੱਕ ਸ਼ਹਿਰ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਦੁਕਾਨ ਦਵਾਈਆਂ ਦੀ ਹੋ ਸਕਦੀ ਹੈ, ਛੋਟੀ ਤੇ ਵੱਡੀ, ਐਦੋਂ ਵੀ ਵੱਧ।
ਹੂੰ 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 ਜੀ। ਹੂੰ
ਜੇ ਤਿੰਨ ਜ਼ਿਲ੍ਹੇ ਵੀ ਹੋਣ ਤੇ ਪੈਂਤੀ ਚਾਲੀ ਹਜ਼ਾਰ ਦੁਕਾਨ ਹੋ ਜੇ, ਤੇ ਤੁਸੀਂ ਲਾ ਲਓ ਜੇ ਛੋਟੇ ਤੋਂ ਛੋਟਾ ਹਜ਼ਾਰ ਕੁ ਰੁਪਈਆ ਹੀ ਮਹੀਨਾ ਹੋਵੇ, ਤੇ ਕਿੱਥੋਂ ਤੱਕ ਮਾਮਲਾ ਪਹੁੰਚ ਜਾਂਦਾ ਹੈ।
ਹੂੰ ਹੂੰ
ਜਦੋਂ ਬਾੜ ਖੇਤ ਖਾਣ ਲੱਗ ਜਾਵੇ ਤੇ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਨਸ਼ਾ ਖਤਮ ਕਰਨਾ, ਦਿਨ ਤਾਂ ਉਹਨਾਂ ਦੇ ਚਾਰ ਰਹਿ ਗਏ, ਗਿਆਰਾਂ ਤਰੀਕ ਅੱਜ ਹੋ ਗਈ ਹੈ, ਪੰਦਰਾਂ ਤੱਕ ਦਾ ਉਹਨਾਂ ਨੇ ਟਾਈਮ ਲਿਆ ਸੀ, ਤੇ ਉਹ ਖਤਮ ਕਰਨ ਦੀ ਥਾਂ ਤੇ ਜਿਹੜੇ ਵੱਡੇ ਸੁਦਾਗਰ ਨੇ ਇਹਨਾਂ ਡਰੱਗ ਇੰਸਪੈਕਟਰਾਂ ਦੇ ਰੂਪ ਵਿੱਚ ਤੇ ਹੋਰ, ਉਹ ਸਾਹਮਣੇ ਆ ਗਏ।
ਹੂੰ
ਸਵਾ ਦੋ ਸਾਲ ਦੇ ਵਿੱਚ ਖੁਫੀਆ ਤੰਤਰ ਪੰਜਾਬ ਦੀ ਸਰਕਾਰ ਦਾ ਕਿੱਥੇ ਰਿਹਾ, ਜਿਹਨੂੰ ਇਹੀ ਨਹੀਂ ਪਤਾ ਲੱਗਿਆ ਕਿ ਆਹ ਜਿਹੜਾ ਡਰੱਗ ਇੰਸਪੈਕਟਰ ਵਰਗੇ ਨੇ ਇਹ ਕਿੱਡੇ ਕਿੱਡੇ ਚੰਦ ਚਾੜ ਰਹੇ ਨੇ, ਇਹਨਾਂ ਤੋਂ ਕਾਰਵਾਈ ਸਮੇਂ ਸਿਰ ਕਿਉਂ ਨਾ ਹੋਈ।
ਹੂੰ
ਇਸੇ ਕਰਕੇ ਤਾਂ ਇਹ ਰੁਕਣ ਦਾ ਨਾਂ ਨਹੀਂ ਲਿਆ, ਕਿਉਂਕਿ ਕਾਲੀਆਂ ਭੇਡਾਂ ਹਰ ਥਾਂ ਤੇ ਵਿੱਚ ਸ਼ਾਮਲ ਨੇ।
ਜੀ ਟੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਧੰਨਵਾਦ ਹੈ।
ਮਿਹਰਬਾਨੀ ਜੀ।
ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।